ਨਾਲੀਆਂ ਦੀ ਸਫਾਈਆਂ ਕਰਨ ਵਾਲੀ ਸਰਕਾਰ ਮੁਰਦਾਬਾਦ ਨਾਲਿਆਂ ਖਾਲਿਆਂ ਦੀ ਸਫਾਈ ਦਾ ਕਰਨ ਵਾਲੀ ਸਰਕਾਰ ਮੁਰਦਾਬਾਦ ਡਰੇਨ ਵਿਭਾਗ ਮੁਰਦਾਬਾਦ ਡਰੇਨ ਵਿਭਾਗ ਮੁਰਦਾਬਾਦ ਐਸਟੀਐਮ ਨਬਾ ਮੁਰਦਾਬਾਦ ਪੰਜਾਬ ਸਰਕਾਰ ਮਰਦਾਬ ਪੰਜਾਬ ਸਰਕਾਰ ਮਰਦਾਬ ਕਿਸਾਨਾਂ ਦੀ ਦੋਸ਼ੀ ਸਰਕਾਰ ਮਰਦਾਬ ਕਿਸਾਨਾਂ ਦੀ ਦੋਸ਼ੀ ਸਰਕਾਰ ਮਰਦਾਬ ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮਰਦਾਬ ਕਿਸਾਨਾਂ ਦੀ ਦੋਸ਼ੀ ਸਰਕਾਰ ਮਰਦਾਬ ਪੰਜਾਬ ਸਰਕਾਰ ਮਰਦਾਬ ਪੰਜਾਬ ਸਰਕਾਰ ਮਰਦਾਬ ਅੱਜ ਜਿਹੜਾ ਹੈਗਾ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ ਕੀ ਕਾਰਨ ਹੈ ਇਹ ਕਾਰਨ ਤਾਂ ਕਹਿੰਦੇ ਆਪਣੇ ਅਲਜੀਬਾਹ ਕੋਠਲੀ ਕੰਦੇ ਨਾਲ ਦੀ ਸਫਾਈ ਦੀ ਭਾਰਨਾ ਹੈ ਜੀ ਇਹ ਅੱਜ ਦਾ ਨੇਜ ਤਾਂ 15 ਦਿਨ ਦਾ ਸੰਘਰਸ਼ ਪਿੱਟਿਆ ਹੋਇਆ ਹੈ ਜੀ ਐਦਿਆਂ ਨੂੰ ਰੋਜ਼ ਫੋਨ ਲਾਉਂਦੇ ਆ ਜੀ ਕਿਉਂ ਇਹ ਸਫਾਈ ਨਹੀਂ ਹੋਈ ਜੀ ਸਾਡੀਆਂ ਜੀੜੀਆਂ ਮਰ ਗਈਆਂ ਜੀ ਬਿਲਕੁਲ ਨਹੀਂ ਸਫਾਈ ਤਾਂ ਪਹਿਲਾਂ ਹੋਣੀ ਚਾਹੀਦੀ ਇਹ ਪਹਿਲਾਂ ਸਰਕਾਰਾਂ ਦਾ ਪਹਿਲਾਂ ਸਰਕਾਰਾਂ ਦਾ ਕਰ ਦਿੱਤਾ ਜੀ ਟਾਈਮ ਨਾਲ ਇਹ ਸਰਕਾਰ ਦਾ ਇੱਧਰ ਧਿਆਨ ਹੀ ਨਹੀਂ ਅਸੀਂ 1 ਕੰਮਿਨੇ ਤੋਂ ਪਿੱਟ ਰਹੇ ਹਾਂ ਅੱਛਾ ਜੀ ਬੇਹਦੀ ਸਫਾਈ ਕਰ ਦਿਓ ਜੀ ਸਾਨੂੰ ਇਹ ਮਾਹਰ ਕਰਦਾ ਨਾਲ ਸਫਾਈ ਕਰ ਦਿਓ ਦਰਖਤ ਵਿੱਚ ਲਿਗੇ ਪਏ ਨੇ ਬੰਦ ਹੋਏ ਪਏ ਬਿਲਕੁਲ ਇਹ ਹਾਂਜੀ ਕਰਦੇ ਆ ਜੀ ਮਸ਼ੀਨਾਂ ਆ ਰਹੀਆਂ ਨੇ ਉਹ ਹੋ ਗਈ ਟੈਂਡਰ ਹੋ ਗਈ ਜੀ ਸਾਨੂੰ ਇਹੇ ਗੱਲਾਂ ਜਿ ਰੱਖਿਆ ਗਿਆ ਜੀ ਪਹਿਲਾਂ ਤਾਂ ਐਡੀਆਂ ਮੈਡਮ ਤਾਂ ਜੇ ਫੋਨ ਤੁਸੀਂ ਲਾ ਲਓ ਪਹਿਲਾਂ ਚੱਕਦੀ ਨਹੀਂ ਜੇ ਚੱਕੂ ਕੀ ਤਾਂ ਉਹ ਰੋਂਗ ਬੋਲਦੇ ਨੇ ਜੀ ਜੇ ਅਸੀਂ ਕਹਿੰਦੇ ਵੀ ਜੇ ਨਹੀਂ ਮਸ਼ੀਨ ਲਾਉਂਗੇ ਜੀ ਅਸੀਂ ਧਰਨਾ ਦੇਵਾਂਗੇ ਫਿਰ ਉਹ ਮੂਰੋ ਕਹਿੰਦੇ ਤੁਸੀਂ ਸਾਨੂੰ ਧਮਕੀਆਂ ਦਿੰਦੇ ਹੋ ਮੈਂ ਕਿਹਾ ਧਮਕੀਆਂ ਨਹੀਂ ਹਸਲੀਅਤ ਹੈ ਮੇਰੇ 19 ਏਕੜ ਦਾ ਮੇਰੀ ਮਰਿਆ ਜੀ ਪੂਰੀ 19 ਏਕੜ ਸਾਰੀ ਕੁੱਲ ਕਿੰਨੀ ਮਰਗੀ ਇੱਥੇ ਤਾਂ ਜੀ ਆਲੇ-ਦਾਲੇ ਲਾ ਲਓ ਵੀ 10 ਕਿੱਲਿਆਂ ਦਾ ਪਾੜਾ ਜੀ 5 ਕਿੱਲਿਆਂ ਦਾ ਇੱਧਰ ਨੂੰ 5 ਕਿੱਲਿਆਂ ਦਾ ਉੱਧਰ ਨੂੰ ਜੀ ਯਾ ਰਿਵਲ ਬੇਡ ਦੇ ਵਿੱਚ ਕੱਖ ਨਹੀਂ ਛਟੇ ਨੇ ਸਾਡੇ ਕਕਰਵਾ ਜਮੀਨ ਲੈ ਕੇ ਉਹ ਬਾਬੇ ਛੱਤੀ ਪੀਰਾਂ ਤੋਂ ਜੀ ਆਪਣਾ ਅੱਗੇ ਪੱਗੇ ਜੀ ਪੌੜਾਂ ਵਾਲੇ ਪੁਲ ਤੱਕ ਸਾਰੇ ਕੀ ਕਾਰਨ ਹੋਇਆ ਪਾਣੀ ਕਦੋਂ ਆਇਆ ਕਿਵੇਂ ਪਾਣੀ ਦਾ ਮੰਦ ਆਪਣਾ ਅੱਲੇ ਦਾ ਜੀ ਮੈਂ ਸਟਾਰਟ ਵੀ ਨਹੀਂ ਹੋਇਆ ਹਾਲ ਤਾਂ ਸ਼ੁਰੂਆਤ ਆ ਇਹ ਪਾਣੀ ਪਤਾ ਕੀ ਹੈ ਜੀ ਜਿਹੜਾ ਹੁਣ ਸਾਨੂੰ ਪਤਾ ਲੱਗ ਰਿਹਾ ਇੱਕ ਇਹਨਾਂ ਨੇ ਟੀਟ ਪਲਾਟ ਲਾਤਾ ਹੀ ਉਹ ਦਲਦੀ ਗੇਤ ਨਾਬੇ ਦਾ ਪਾਣੀ ਜਿਹੜਾ ਸਾਰਾ ਉਹ ਇਹਦੇ ਛੜਦਾ ਜਿੰਨਾ ਅੱਗੇ ਪਰਸ਼ਾਨ ਦਾ ਪਾਣੀ ਆਉਂਦਾ ਸੀ ਜੇ ਉਹਨਾਂ ਦਾ ਹੁਣ ਇਹ ਆਮ ਚੱਲਦਾ 24 ਘੰਟੇ ਅੱਛਾ ਜੀ 24 ਘੰਟੇ ਉੱਥੇ ਤੱਕ ਰਹਿੰਦਾ ਜਿੱਥਾ ਕਰਕੇ ਮੀਂਹਾਂ ਨਾਲ ਚੱਲਦਾ ਹੁੰਦਾ ਸੀ ਜਦੋਂ ਮੀਂਹ ਪੈਂਦਾ ਈ ਸੜਕਾਂ ਇਹ ਜਦੇ ਬਾਹਰ ਨਿਕਲ ਜਾਂਦਾ ਜੀ ਨਾਲ ਪਾਣੀ ਦੀ ਸਫਾਈ ਬੰਦ ਤਾਂ ਹੋਇਆ ਪਿਆ ਜੀ ਪਾਣੀ ਲੰਘਦਾ ਨਹੀਂ ਅੱਗੇ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਤਾਂ ਸਾਦਾ ਬੁਰੇ ਘੱਟੋ ਘੱਟ 10 ਲੱਖ ਦਾ ਨੁਕਸਾਨ ਹੋਵੇ ਜੱਗ ਦੇ ਐਸੀ ਦੀ ਤੁਹਾਡਾ ਇਕੱਲੇ ਦਾ ਮੇਰਾ ਉਨੇ ਇੱਕਲ ਮਰ ਗਿਆ ਜੀ ਤੁਸੀਂ ਲਾ ਲਓ 5000 ਤੱਕ ਤਾਂ ਭੀਆਂ ਨੂੰ ਪਹਿਲਾਂ ਦਵਾਈ ਜੀ 2000 ਦਾ ਡੀਜ਼ਲ ਖਰਚਾ ਜੀ ਬਾਕੀ ਉਹਦੇ ਦਵਾਈ ਜੀ ਦੋ ਦਵਾਰੇ ਫੇਰ ਲਵਾਂਗਾ 15000 ਰੁਪਇਆ ਮੇਰਾ ਖਰਚਾ ਦਵਾਈ ਦਵਾਈ ਦਾ ਜੀ ਹੁਣ ਹੁਣ ਪਲੀ ਨਹੀਂ ਮੇਰੇ ਪੰਗੇ ਬਹੁਤ ਨੇ ਜੀ ਜਾਨਕੀ 3 ਲੱਖ ਤਾਂ ਤੁਹਾਡੀ ਹੋ ਗਿਆ ਕੱਲ ਹੋ ਗਿਆ ਜੀ ਹਾਂ ਬਿਲਕੁਲ ਜੀ ਬਿਲਕੁਲ ਇਹ ਅਸਲੀ ਹਤਾ ਮੈਂ ਪਹਿਲਾਂ ਮਾਨ ਸਾਹਿਬ ਨੂੰ ਪਈਆਂ ਨੇ ਫੋਟੋ ਐਮ ਐਲ ਸਾਹਿਬ ਨੂੰ ਵੀ ਕਿਹਾ ਮੈਂ ਮਹਾ ਜੀ ਆ ਉਹਨਾਂ ਨੇ ਵੀ ਬਲਾ ਕੇ ਉੱਥੇ ਨਹੀਂ ਆਪਾਂ ਕਰਦੇ ਮੈਂ ਧਰਨੇ ਤੇ ਕਹਿੰਦੇ ਨਾਲ ਹੋਇਠੂਗਾ ਜੇ ਇੰਨਾ ਗੱਲ ਬਣੀ ਪਰ ਪਤਾ ਨਹੀਂ ਜਾਂ ਤਾਂ 15 ਦਿਨ ਹੋ ਗਏ ਪਿਛਲੇ ਸਾਲ ਸਫਾਈ ਹੋਈ ਸੀ ਬਿਲਕੁਲ ਹੋਈ ਸੀ ਪਿਛਲੇ ਸਾਲ ਅੱਛਾ ਇਹ ਕਿ ਨਹੀਂ ਹੋਈ ਇਹ ਕਿ ਨਹੀਂ ਹੋਈ ਦਲੇਲ ਹੋ ਗਈ ਹੈ ਜੀ ਮੰਗ ਕਰਦੇ ਹੁਣ ਠੀਕ ਕਰ ਮੰਗਦਾ ਜੀ ਇਹੀ ਕਰਦੇ ਜੀ ਤਾਂ ਹੀ ਹੱਥ ਜੋੜਦੇ ਤੇ ਭਗਵਾਨ ਤਮਨ ਮੂਰੇ ਵੀ ਸਾਨੂੰ ਨਾ ਯਾੜ ਤੂੰ ਕਹਿੰਦੇ ਮੈਂ ਮਸਤ ਦਾ ਮੁੰਡਾ ਮੈਂ ਬਹੁਤ ਮੈਨੂੰ ਪਤਾ ਮੈਂ ਪਟਿਆ ਤੇ ਚਾੜੇ ਵੀ ਨਹੀਂ ਮੈਂ ਹੰਟਲ ਮਾਰੇਦੇ ਨੇ ਮੈਂ ਤੁਹਾਨੂੰ ਦੱਸਾਂ ਹਿੱਟਿਆਂ ਨੇ ਪੀਟਰਿੰਗਾਂ ਦੀਆਂ ਵੀ ਆ ਕਿਦੋਂ ਉਹ ਬਾਗਿਆ ਪ੍ਰੋਗਰਾਮ ਆ ਜਿਹੜਾ ਜ਼ਰੂਰੀ ਕਰਨ ਵਾਲਾ ਸੀ ਇੱਧਰ ਦਾ ਧਿਆਨ ਹੀ ਨਹੀਂ ਆਇਆ ਸਰਕਾਰ ਦਾ ਜੀ ਜੀ ਹੁਣ ਹਲੇ ਨਹੀਂ ਹੁੰਦਾ ਫੇਰ ਹੱਲ ਤਾਂ ਫੇਰ ਇੱਕੋ ਹੱਲ ਹੈ ਸ਼ਦਕੋੜ ਦਾ ਫੇਰ ਉੱਥੋਂ ਨੂੰ ਪਤੀ ਫੇਰ ਕਹਿੰਦੇ ਨੇ ਜੂਨੀਅਨਾਂ ਧਰਨੇ ਲਾਉਂਦੇ ਨਹੀਂ ਫੇਰ ਅਸੀਂ ਰੋਡ ਜਾਮ ਕਰਾਂਗੇ ਜ ਕਿਆ ਬਾਈ ਜੀ ਸਾਡਾ ਅਲਟੀਮੇਟਮ ਦਿੱਤਾ ਵੀ ਅੱਜ ਐਂ ਦੁਬਾਰਾ ਜੀ ਕੱਲ ਤੱਕ ਨਾ ਕੋਈ ਇਥੇ ਪਾਪ ਲਾਈਨ ਮਸ਼ੀਨ ਲੱਗੀ ਤਾਂ ਅਸੀਂ ਬੌੜਾਂਗੇੜੇ ਚਾਮ ਕਰਾਂਗੇ ਜੁਨੀਅਨਾਂ ਦਾ ਜਾਤ ਜੁਨੀਅਨਾਂ ਸਾਡੇ ਨਾਲ ਖੜੀ ਹੈ ਜੀ ਸਾਰੇ ਜਿੰਨੇ ਇਕੱਠੇ ਕਰੋ ਜੁਨੀਅਨ ਹਾਂ ਜੀ ਸਾਡੇ ਦਾ ਗਰਾਹ ਜੁਨੀਅਨ ਵੀ ਆਉ ਉਹ ਸਾਡੇ ਨਾਲ ਨੇ ਜੀ ਸਾਡਾ ਪਾਈ ਕਹਿੰਦਾ ਇਕੱਠਾ ਹੀ ਜੁਨੀਅਨ ਆਲਾ ਤਾਂ ਉਹ ਤਾਂ ਦਿਮਾਗ ਵਿੱਚ ਕਰ ਲੈਣਾ ਵੀ ਇੱਕ ਜੁਨੀਅਨਾਂ ਨਾਲ ਜੁਗਤੂਈ ਨੇ ਉਹਦੀ ਜਿੰਨੇ ਸਾਡੇ ਪਿੰਡ ਦੇ ਜੁਨੀਅਨ ਨੇ ਰਾਜੇ ਵਾਲਾ ਰੂਪ ਵੀ ਹੈਗਾ ਜੀ ਸਾਰੇ ਇਕੱਠੇ ਜਾ ਕੇ ਬੌੜਾਂਗੇੜੇ ਚਾਮ ਲਾਵਾਂਗੇ ਜੀ ਵੀ ਜੀ ਕੀ ਨਾਮ ਹੈ ਕਿਹੜਾ ਪਿੰਡ ਹੈ ਮੇਰਾ ਜ ਨਾ ਮੇਰਾ ਜੀ ਕਿੰਦੀ ਆ ਅੱਜ ਜਿਹੜਾ ਹੈਗਾ ਇੱਥੇ ਇਕੱਠੇ ਹੋਣ ਦਾ ਮਕਸਦ ਕੀ ਹੈ ਤੁਹਾਡਾ ਤੇ ਕੋਈ ਅੱਜ ਇਕੱਠੇ ਹੋਣ ਦਾ ਸਾਨੂੰ ਸੁਨੇਹਾ ਲੱਗਿਆ ਸੀ ਯਾਜ ਯੂਨੀਅਨ ਦੇ ਪ੍ਰਧਾਨਾ ਜੀ ਉਰੇ ਆਉਣ ਦਾ ਕਾਰਨ ਕੀ ਆ ਸਾਡਾ ਕਿਸਾਨ ਪਹਿਲੀ ਮਰ ਰਿਹਾ ਦਵਾਰੋ ਝੋਨਾ ਲਾਉਣਾ ਖਾਲਾਈ ਦਾ ਬਾੜਾ ਨਹੀਂ ਕੇਰੇ ਹੀ ਮੱਥਾ ਲੱਗ ਰਿਹਾ ਪਹਿਲਾਂ ਦੱਸ ਕੇ ਹਟੇ ਸਰਪੰਚ ਸਾਹਿਬ ਪਹਿਲਾਂ ਵੀ ਇਹਨਾਂ ਨੇ ਪੱਤਰਕਾਰਾਂ ਆਏ ਤੇ ਦਿਖਾਇਆ ਸਾਰਾ ਕੁਝ ਇਹ ਤਾਂ ਪੰਜਾਬ ਸਰਕਾਰ ਸਾਡੇ ਕਿਸਾਨਾਂ ਨਾਲ ਮਜ਼ਾਕ ਕਰ ਰਹੀ ਆ ਇਹ ਕੋਈ ਡਰੇਨ ਦੀ ਸਫਾਈ ਥੋੜੂ ਹੋ ਰਹੀ ਆ ਨਾ ਕਿ ਇਹ ਪੰਚਾਇਤ ਦਾ ਕੰਮ ਵੀ ਪੰਚਾਇਤ ਨੂੰ ਹੁਕਮ ਦੇਤੇ ਵੀ ਡਰੇਨ ਦੀ ਸਫਾਈ ਕਰੋ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਣਾ 2 2 ਫੁੱਟ ਨਾਲ ਕਿਤੇ ਡਰੇਨ ਦੀ ਸਫਾਈ ਹੋ ਜੂਗੀ ਉੱਪਰ ਕੁਦਰਤ ਮੀਂਹ ਪਾਉਣ ਨੂੰ ਤਿਆਰ ਆ ਆ ਸਾਰਾ ਰਕਬਾ ਰੋ ਲੈ ਕੇ ਜਿੱਥੇ ਤੱਕ ਇਹਦੀ ਲਪੇੜ ਚ ਆਉਂਦਾ 2.5 ਤੇ 300 ਕਿਲਾ ਦੀਵਾਰੋਂ ਲੱਗਿਆ ਕਿਸਾਨ ਤਾਂ ਪਹਿਲੀ ਖੁਦਕੁਸ਼ੀ ਕਰਨ ਨੂੰ ਖੜਾ ਫਿਰ ਕਹਿੰਦੇ ਕਿਸਾਨ ਖੁਦਕੁਸ਼ੀ ਕਰਦਾ ਤਲਫਾਸ ਖਾ ਗਿਆ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ ਤੂੰ ਮਾਸਟਰ ਦਾ ਮੁੰਡਾ ਤੂੰ ਕਸਾਲ ਰਿਹਾ ਹੈ ਜੇ ਜੀ ਡਰੇਨ ਦੀ ਸਫਾਈ ਹੋਣੀ ਆ ਬਾਰਸ਼ਾਂ ਤੋਂ ਪਹਿਲਾਂ ਹੋਣੀ ਆ ਕਿ ਜਦੋਂ ਬਾਰਸ਼ ਆ ਗਈ ਜਾਂ ਕਿਸਾਨ ਧਰਨਾ ਲਾਉਣਗੇ ਵੀ ਦੁੱਖ ਬਿਆਨ ਕਰਨਗੇ ਫਿਰ ਹੋਣੀ ਆ ਇਹ ਇੱਕ ਲੌਲੀਪੌਪ ਹੈ ਕਿਸਾਨਾਂ ਨੂੰ ਇਹਨਾਂ ਨੂੰ ਇੱਕ ਪੰਚਾਇਤਾਂ ਨੂੰ ਹਦਾਇਤਾਂ ਦੇਤੀਆਂ ਜਿਹੜੇ ਪਿੰਡਾਂ ਕੋਲੇ ਪੰਚਾਇਤ ਕੋਲੇ ਗਰਾਂਟਾਂ ਨੇ ਜਾਂ ਜ਼ਮੀਨ ਦੀ ਇਨਕਮ ਜਾਣਾ ਚਾਰ-ਚਾਰ ਫੁੱਟ ਨਾਲ ਨਹੀਂ ਸਫਾਈ ਹੁੰਦੀ ਇਹਦੇ ਵਿੱਚ ਨਾਬੇ ਦਾ ਪਾਣੀ ਪਾਇਆ ਜਾ ਰਿਹਾ ਐਂ ਤਾਂ ਦੇਖ ਲੈ ਪਾਣੀ ਕਿਤੇ ਜਾ ਕੇ ਮਾਰ ਕਰੂਗਾ ਕੱਲਾ ਕਿਸਾਨ ਹੀ ਮਾਰਨਾ ਮੰਡੀਆਂ 'ਚ ਸਾਡੀ ਲੁੱਟ ਬਰਸਾਤਾਂ 'ਚ ਸਾਡੀ ਲੁੱਟ ਸਾਡੇ ਸਾਡੇ ਉਹੀ ਗੋਲੀ ਮਾਰ ਦੇਣ ਕੋਈ ਸਿਸਟਮ ਤਾਂ ਬਣਾ ਹੋਣਾ ਸਾਡੇ ਉੱਪਰ ਕੋਈ ਤਾਣਾ ਮਾਣਾ ਬੁਣ ਕੇ ਤੈਅ ਕਰਨ ਸਿਸਟਮ ਨੂੰ ਚਲਾਉਣ ਤਾਂ ਸਹੀ ਦੇਖੋ ਅਸੀਂ ਇਹੀ ਗਹਾਰ ਕਰਦੇ ਆ ਇਹਦੀ ਪਾਪ ਲਾਈਨਾਂ ਸਫਾਈ ਕਰੀ ਜਾਵੇ ਜੇ ਪਾਪ ਲਾਈਨਾਂ ਦਾ ਸਫਾਈ ਕਰੀ ਗਈ ਕੇਰੇ ਲੱਗ ਗਿਆ ਝੋਨਾ ਦੁਬਾਰੋ ਫੇਰ ਮਾਰਨ ਜਾ ਰਿਹਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਕਰਾਂਗੇ ਅਲਟੀਮੇਟ ਅਸੀਂ ਦੇਈ ਬੈਠੇ ਆ ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ ਅਸੀਂ ਬੋੜਾਗੜ ਧਰਨਾ ਦੇਵਾਂਗੇ ਅਸੀਂ ਸਾਡੇ ਕਿਸਾਨ ਨੂੰ ਮਰਨ ਨਹੀਂ ਦਿੰਦੇ ਕਿਸਾਨ ਸਾਡਾ ਪਹਿਲਾਂ ਹੀ ਮਰਿਆ ਪਿਆ ਜਿਹੜੇ ਕਿਸਾਨ ਦਾ ਜਾਂ ਝੋਨਾ ਮਰ ਗਿਆ 5000 ਲਵਾਈ ਬਿੱਦ ਡੀਜ਼ਲ ਦਵਾਈਆਂ ਕਿਸਾਨ ਕਿੱਥੋਂ ਬਚੂਗਾ 80000 ਨੂੰ ਠੇਕੇ ਤੇ ਜ਼ਮੀਨ ਆ ਪੰਜਾਬ ਸਰਕਾਰ ਇਹ ਗੱਲ ਦਾ ਜਵਾਬ ਦੇਵੇ ਜਿਹੜੇ ਕਿਸਾਨਾਂ ਦਾ ਸਾਡਾ ਨੁਕਸਾਨ ਹੋਇਆ ਉਹਦਾ ਸਾਨੂੰ ਮੁਆਵਜ਼ਾ ਦੇਵੇ ਸਾਡੇ ਨਾਲ ਬੈਠ ਕੇ ਗੱਲ ਕਰਿਓ ਰੇ ਆ ਕੇ ਮੌਕਾ ਦੇਖੇ ਜਿਹੜੇ ਪੱਤਰਕਾਰ ਵੀ ਸਾਡੇ ਕੋਲੇ ਆਉਂਦੇ ਨੇ ਸਾਡੀ ਆਵਾਜ਼ ਪੰਜਾਬ ਸਰਕਾਰ ਤੱਕ ਪਹੁੰਚਾਉਂਦੇ ਨੇ ਇਹ ਅੰਨੀ ਬੌਲੀ ਗੂੰਗੀ ਸਰਕਾਰ ਜਿਹਨੂੰ ਜਮੀ ਨਹੀਂ ਪਤਾ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਇਹਨਾਂ ਤੋਂ ਸਾਨੂੰ ਉਮੀਦ ਸੀ ਉਹ ਇਹ ਤਾਂ ਦੂਿਆਂ ਤੋਂ ਵੀ ਮਾਰੇ ਨਿਕਲ ਗਏ ਦੂਿਆਂ ਤੋਂ ਵੀ ਜਿਹੜੀ ਆ ਮਸ਼ੀਨ ਲੱਗੀ ਹੋਈ ਆ ਇਹ ਸਰਕਾਰ ਨੇ ਭੇਜੀਆ ਹਾਂ ਜੀ ਇਹ ਮੇਰੇ ਨੋਟਿਸ ਦੇ ਵਿੱਚ ਆਇਆ ਵੀ ਪੰਚਾਇਤ ਨੇ ਭੇਜੀਆ ਹਾਂ ਵੀ ਪੰਚਾਇਤ ਨੇ ਭੇਜੀਆ ਮੈਨੂੰ ਸੁਨੇਹਾ ਲੱਗਿਆ ਸੀ ਜੁੜੀਆਂ ਦੇ ਉਰੇ ਪਹੁੰਚੇ ਆ ਦੇਖੋ ਇਹਤੇ ਗੌਰ ਕਰੀ ਜਾਵੇ ਨੂੰ ਸਾਰਾ ਪੌਪ ਲਾਈਨ ਨਾ ਕਲੀਅਰ ਕਰਿਆ ਜਾਵੇ ਨਹੀਂ ਕਹਿੰਦੇ ਤੁਸੀਂ ਅਲਟੀ ਅਸੀਂ ਅਲਟੀਮੇਟ ਦੇਤਾ ਸਾਡੇ ਝੋਨੇ ਤਕਰੀਬਨ ਲੱਗ ਗਏ ਅਸੀਂ ਸਾਥ ਦੇਵਾਂਗੇ ਸਾਡੇ ਭਾਈਆਂ ਦਾ ਬਣਦਾ ਹੱਕ ਇਹਨਾਂ ਨੂੰ ਮੁਆਵਜ਼ਾ ਦਿਓ ਇਹਦੀ ਸਿਰੇ ਤੱਕ ਡਰੇਨਸ ਹਲੇ ਤਾਂ ਮੌਨਸੂਨ ਨੇ ਪੰਜਾਬ ਚ 10 ਕਿਰਦੀਨ ਦਿੱਤੀ ਹਲੇ ਤਾਂ ਮੀਂਹ ਪੈ ਰਹੇ ਨੇ ਮੌਨਸੂਨ ਸਿਰਤੇ ਖੜੀ ਆ ਇਹਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਜੀ ਇਹ ਪਿੰਡ ਦੇ ਆਪਣੇ ਜਿਹੜਾ ਰਜਵਾਹ ਕੋਟਲੀ ਤੋਂ ਕਰੋਸ ਹੁੰਦਾ ਨਾ ਸੜਕ ਤੋਂ ਜੀਤਾ ਰੋਡ ਤੋਂ ਉੱਥੋਂ ਹੀ ਤੁਸੀਂ ਲਾ ਲਓ ਵੀ 2300 ਏਕੜ ਉੱਥੋਂ ਲਵੇਟ ਦੇ ਲੈ ਲੈ ਜਿਹੜਾ ਖਤਮ ਕਰਦਾ ਜੀ ਦੀ ਵਾਲਾ ਹੂੰ ਪਹਿਲਾਂ ਸ਼ੁਰੂ ਦੇ ਵਿੱਚ ਆਉਂਦਾ ਜੀ ਸਾਡੇ ਪਰਿਵਾਰ ਕਰ ਮੇਲਦਾ ਇਹ ਮੁੰਡੇ ਨੇ ਜੀ ਉਹ ਆਪ ਖੇਤੀ ਕਰਦੇ ਨੇ 5 ਕਿੱਲੇ ਉਹਨਾਂ ਦੇ ਮਰਗੇ ਸੀ ਉਦੋਂ ਅੱਗੇ ਆ ਗਿਆ ਇੱਕ ਠੇਕੇਦਾਰ ਆ ਜੀ ਕਦੇ ਭਾਈ ਸਾਹਿਬਾਂ ਦੀ ਜ਼ਮੀਨ ਹੈ ਉਹਨਾਂ ਕੋਲ ਠੇਕੇ ਤੇ ਜੀ 6 ਕਿੱਲੇ ਉਹਦੇ ਮਰਗੇ ਜੀ ਠੇਕੇ ਵਾਲਾ ਫਿਰ ਕਿੰਨੇ ਕਿ ਕੀ ਰੇਟ ਨੂੰ ਠੇਕੇ ਤੋਂ 80000 ਨੂੰ ਪਹਿਲਾਂ ਪੈਸੇ ਨੇ ਜੀ ਅੱਛਾ ਜੀ 80000 ਰੁਪਏ ਨੂੰ ਪਹਿਲਾਂ ਪੈਸੇ ਨੇ 6 ਕਿੱਲੇ ਉਹਦੇ ਮਰਗੇ 19 ਏਕੜ ਮੇਰੀ ਮਰਗੀ 10 ਕਿੱਲੇ ਮੇਰੇ ਪਾਰ ਨੇ 9 ਕਿੱਲੇ ਅੰਦਰ ਨੇ ਮੇਰੇ ਘਰ ਕਿੰਨੇ ਇਹਰ ਕਿਵੇਂ ਮਦਦ ਲਵਾਏ ਦਵਾਂਗੇ ਕਿਵੇਂ ਕਰ ਉਦੋਂ ਆ ਗਿਆ ਇਹ ਪੰਡਤ ਜੀ ਨੇ ਸਾਡੇ ਇਹ ਵੀ ਠੇਕੇ ਦੇ ਬਾਹਰ ਐ ਨੂਰੇ ਇਹ ਵੀ ਜ਼ਿਮੀਦਾਰਾਂ ਦੀ ਜ਼ਮੀਨ ਐ 7 ਕਿੱਲੇ ਤੇ 6 ਕਿੱਲੇ ਦੇ ਲਾਗੇ ਤੇ ਪਹਿਲਾਂ ਜਦੋਂ ਮੀਂਹ ਆਇਆ ਇੱਕ ਕਿੱਲਾ ਲਾਉਣ ਤੋਂ ਰਹਿ ਗਿਆ ਵੀ ਉਹ ਕਿੱਲਾ ਚਲੋ ਮਰਤਾ ਉਹ ਪਹਿਲਾਂ ਵੀ ਕਹੀ ਨਹੀਂ ਉਹ ਵੀ ਮਰੇ ਜਾਣਾ ਸੀ ਵਿੱਚ ਜਦੋਂ ਬਈਆਂ ਨੂੰ ਕਿਹਾ ਵੀ ਇਹਦਾ ਕਦੋਂ ਹੋਇਆ ਵਾ ਤੁਸੀਂ ਇਹ ਲਾਦੋਂ ਨੇ ਦੂਏ ਦਾ ਕਦੋਂ ਕਰਦਾ ਕਹਿੰਦੇ ਹਾਂ ਜੀ ਗੰਦਾ ਪਾਣੀ ਅਸੀਂ ਨੇ ਇਹਦੇ ਵਿੱਚ ਪੜਦੇ ਪਹਿਲਾਂ ਇਹਨੂੰ ਪਹਿਲੀ ਕਰੋ ਟਰੈਕਟਰ ਲਾ ਕੇ ਇਹੋ ਪਾਣੀ ਕੱਢ ਕੇ ਨਾਲੇ ਦੇ ਪਾਇਆ ਘੇਰ ਮੋਟਰ ਦਾ ਪਾਣੀ ਪਵਾ ਕੇ ਕੱਦੂ ਕਰਕੇ ਤੇ ਇੱਕ ਕਿਲਾ ਲਾਤਾ ਹੀ ਕੋ ਕਿਲਾ ਲਾ ਰਹੇ ਨੇ ਹੁਣ ਬਾਕੀ ਇਹ ਕਰ ਦੂ ਕੱਦੂ ਕਰ ਲਗੇ ਇਹ ਮੌਸਮ ਦੁਬਾਰਾ ਤਿਆਰ ਹੈ ਜੀ ਸਿਰੇ ਤੱਕ ਬਗ ਜੀ ਇੱਥੋਂ 10 ਕਿਲਿਆਂ ਦੀ ਹੁਣ ਥੋੜੇ ਦਿਲ ਤੇ ਕੀ ਵੀ ਤਰੀ ਇਸ ਟਾਈਮ ਅੱਜ ਤਾਂ ਪੰਤਾ ਇੱਥੇ ਉਜੜੇ ਪਿਆ ਜੀ ਬਿਲਕੁਲ ਸਾਡਾ ਕਹਾਣੀ ਖਤਮ ਹੈ ਜੀ ਦੁਬਾਰਾ ਇਹ ਤਾਂ ਇੱਕ ਵਾਰੇ ਇੱਕ ਵਾਰੇ ਮਸਾ ਲੱਗਦਾ ਜੀ ਤੁਹੀ ਸਾਹਿਬ ਚ ਉਹਨਾਂ ਦਾ ਜ਼ਿੰਮੇਵਾਰ ਇੱਕ ਵਾਰੇ ਮਸਾ ਲੋਂਦਾ ਦੂਜੀ ਵਾਰ ਤਾਂ ਚਲੋ ਅਸੀਂ ਐਂ ਕਹਿੰਦੇ ਵੀ ਕੰਮ ਲੱਗ ਜਾਗੇ ਕੋਈ ਨਾ ਉਹ ਤੁਹਾਨੂੰ ਪਤਾ ਹੀ ਹੈ ਕਿ ਪੈਸਾ ਕਿੱਥੋਂ ਮਿਲੂਗਾ ਪੈਸਾ ਵੀ ਤਾਂ ਕਿੱਥੋਂ ਲੈ ਕੇ ਆਉਣ ਹੈ ਅਰੇਂਜਮੈਂਟ ਕਰਨਾ ਉਹ ਲੇਬਰ ਉਹਦਾ ਬਿਹਾਰੀ ਨੇ ਜਿਹੜੇ ਵਿਚਾਰੇ ਆਪਣੀ ਮਿਹਨਤ ਕਰਨ ਵਾਸਤੇ ਆਏ ਨੇ ਉਹਨਾਂ ਨੂੰ ਤਾਂ ਦੇਤੀ ਤੋ ਰਾਗੇ ਨਾ ਜੀ ਅਸੀਂ ਬਿਲਕੁਲ ਬਸ ਸਭ ਪਹਿਲੇ ਤਾਂ ਉਹ ਸਾਡੇ ਉੱਤੇ ਟੇਕ ਗਿਆ ਜੀ ਇਹ ਤਾਂ ਸਰਕਾਰ ਵੱਧ ਰਹੀ ਹੈ ਜੀ ਬਸ ਸਰਕਾਰ